ਸਤਿ ਸ਼੍ਰੀ ਅਕਾਲ ਜੀ। Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਜੋ ਆਪਣੀ ਅੱਜ ਦੀ ਕਹਾਣੀ ਹੈ, ਉਹ ਇੱਕ ਸੱਚੀ ਕਹਾਣੀ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ ਜੀ। ਇੱਕ ਲੜਕੀ ਸੀ ਜਿਸ ਦਾ ਨਾਮ ਗੁਰਜੀਤ ਸੀ। ਉਹ ਆਪਣੇ ਮਾਤਾ-ਪਿਤਾ ਨਾਲ ਤੇ ਆਪਣੀਆਂ ਦੋ ਭੈਣਾਂ ਨਾਲ ਇੱਕ ਪਿੰਡ ਵਿੱਚ ਰਹਿੰਦੀ ਸੀ। ਉਸਦੇ ਪਿਤਾ ਨੇ ਉਸਦੇ ਵਿਆਹ ਬਾਰੇ ਸੋਚਿਆ। ਉਸ ਤੋਂ ਬਾਅਦ ਉਸਦੀਆਂ ਦੋ ਹੋਰ ਭੈਣਾਂ ਵੀ ਸੀ। ਉਸਦੇ ਪਿਤਾ ਨੇ ਆਪਣੇ ਵੱਲੋਂ ਇੱਕ ਵਧੀਆ ਪਰਿਵਾਰ ਵੇਖ ਕੇ ਉਸਦਾ ਵਿਆਹ ਕਰ ਦਿੱਤਾ, ਜਿਸ ਵਿੱਚ ਪਹਿਲਾਂ ਤਾਂ ਉਹ ਬਹੁਤ ਖੁਸ਼ ਸੀ, ਸਭ ਕੁਝ ਸਹੀ ਚੱਲਦਾ ਸੀ। ਹੌਲੀ-ਹੌਲੀ ਸਭ ਕੁਝ ਬਦਲਣ ਲੱਗਾ। ਉਸ ਦੇ ਸਹੁਰੇ ਘਰ ਵਿੱਚ ਉਸਦਾ ਪਤੀ ਕਰਨ ਤੇ ਸਹੁਰਾ ਗੁਰਬਚਨ ਤੇ ਉਸਦੀ ਸੱਸ ਸਰਬਜੀਤ ਤੇ ਇੱਕ ਉਸਦੀ ਨਨਾਣ ਰਾਜਵੀਰ ਵੀ ਰਹਿੰਦੀ ਸੀ। ਹੁਣ ਉਸਦੀ ਇੱਕ ਬੇਟੀ ਵੀ ਸੀ। ਉਸਦੀ ਬੇਟੀ 5 ਸਾਲਾਂ ਦੀ ਸੀ, ਜਿਸਦਾ ਨਾਮ ਹਰਮਨ ਸੀ। ਉਸਦੀ ਸੱਸ ਸਰਬਜੀਤ ਬੜੇ ਹੀ ਕੱਬੇ ਸੁਭਾਅ ਦੀ ਔਰਤ ਸੀ। ਉਸ ਨੂੰ ਹਰ ਵਕਤ ਝਿੜਕਦੀ ਰਹਿੰਦੀ ਤੇ ਤਾਅਨੇ ਦਿੰਦੀ ਰਹਿੰਦੀ। ਇੱਕ ਦਿਨ ਜਦੋਂ ਉਸਨੇ ਸਭ ਵਾਸਤੇ ਰੋਟੀ ਪਕਾਈ ਅਤੇ ਉਸਨੇ ਸਭ ਨੂੰ ਖਵਾਈ। ਸਰਬਜੀਤ ਨੇ ਗੁਰਜੀਤ ਨੂੰ ਆਵਾਜ਼ ਦਿੱਤੀ, "ਕਿੱਥੇ ਮਰ ਗਈ ਹੈ, ਆ ਕੇ ਭਾਂਡੇ ਲੈ ਜਾ।" ਗੁਰਜੀਤ ਜਲਦੀ ਨਾਲ ਭਾਂਡੇ ਲੈਣ ਆਈ। ਸਰਬਜੀਤ ਨੇ ਕਿਹਾ, "ਹੁਣ ਤੂੰ ਵੀ ਰੋਟੀ ਖਾ ਲੈ।" ਜਦੋਂ ਉਸਦੀ ਵਾਰੀ ਆਈ ਤਾਂ ਉਸਨੇ ਡੱਬੇ ਵਿੱਚ ਦੇਖਿਆ, ਪਰ ਉਸ ਵਾਸਤੇ ਕੋਈ ਵੀ ਰੋਟੀ ਨਹੀਂ ਸੀ। ਫਿਰ ਜਦੋਂ ਉਹ ਪਾਣੀ ਲੈ ਕੇ ਆਟਾ ਗੁੰਨ੍ਹਣ ਵਾਸਤੇ ਪਰਾਤ ਲੈਣ ਲੱਗੀ ਤਾਂ ਪਿੱਛੋਂ ਉਸਦੀ ਸੱਸ ਸਰਬਜੀਤ ਨੇ ਆ ਕੇ ਆਵਾਜ਼ ਦਿੱਤੀ, "ਕੀ ਕਰ ਰਹੀ ਹੈ?" ਉਸਨੇ ਕਿਹਾ ਕਿ ਮੇਰੇ ਵਾਸਤੇ ਰੋਟੀ ਮੁੱਕ ਗਈ ਹੈ, ਮੈਂ ਰੋਟੀ ਪਕਾਉਣ ਲਈ ਆਟਾ ਗੁੰਨ੍ਹਣ ਲੱਗੀ ਹਾਂ। ਸਰਬਜੀਤ ਨੇ ਜਲਦੀ ਨਾਲ ਡੱਬਾ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਅੱਧੀ ਰੋਟੀ ਪਈ ਸੀ। ਉਹ ਬੋਲਣ ਲੱਗੀ ਕਿ ਅੱਧੀ ਪਈ ਤਾਂ ਹੈ, ਇਸ ਨੂੰ ਖਾ ਲੈ। ਗੁਰਜੀਤ ਬੋਲੀ ਕਿ ਇਹ ਤਾਂ ਅੱਧੀ ਰੋਟੀ ਹੈ। ਸਰਬਜੀਤ ਬੋਲੀ ਕਿ ਇੱਕ ਦਿਨ ਰੋਟੀ ਨਾ ਖਾਵੇਂਗੀ ਤਾਂ ਮਰ ਨਹੀਂ ਚੱਲੀ, ਖਾ ਖਾ ਕੇ ਫੈਲੀ ਪਈ ਆਂ, ਪਹਿਲਾਂ ਵੀ ਪਈ ਹਾਂ। ਸਰਬਜੀਤ, ਆਹ ਖਾਣੀ ਹੈ ਤਾਂ ਖਾ, ਨਹੀਂ ਤਾਂ ਇਹ ਮੈਂ ਪੰਛੀਆਂ ਨੂੰ ਪਾਉਣ ਲੱਗੀ ਹਾਂ, ਪੁੰਨ ਲੱਗੂ। ਜਦੋਂ ਸਰਬਜੀਤ ਜਾਣ ਲੱਗੀ ਤਾਂ ਹੱਥ ਮਾਰ ਕੇ ਪਾਣੀ ਡੋਲ੍ਹ ਦਿੱਤਾ।
ਬੋਲਣ ਲੱਗੀ ਕਿ ਕੱਪੜਾ ਮਾਰ ਦੇਵੀਂ, ਮੈਂ ਵਾਰ-ਵਾਰ ਰਸੋਈ ਵਿੱਚ ਆਉਣਾ ਹੁੰਦਾ ਹੈ, ਤੂੰ ਤਾਂ ਜਾ ਕੇ ਸੌਂ ਜਾਣਾ ਹੈ, ਹੋਰ ਨਾ ਮੇਰੇ ਲੱਤ ਗੋਡੇ ਤੁੜਾ ਦੇਵੀਂ। ਗੁਰਜੀਤ ਹੁਣ ਰੋਂਦੀ-ਰੋਂਦੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਬੈੱਡ ਉੱਪਰ ਜਾ ਕੇ ਲੇਟ ਕੇ ਰੋਣ ਲੱਗੀ। ਉਸ ਨੂੰ ਆਪਣੇ ਬਾਪੂ ਦੇ ਘਰ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਜਦੋਂ ਉਹ ਨਿੱਕੀ ਸੀ, ਇੱਕ ਦਿਨ ਉਹ ਪਿਆਜ਼ ਕੱਟ ਰਹੀ ਸੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਉਸ ਦਾ ਬਾਪੂ ਉਸ ਦੀ ਬੇਬੇ ਨੂੰ ਕਹਿਣ ਲੱਗਾ, ਇਸ ਤੋਂ ਕਿਉਂ ਪਿਆਜ਼ ਕਟਵਾ ਰਹੀ ਹੈ, ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਰਿਹਾ ਹੈ। ਉਸ ਦੀ ਬੇਬੇ ਨੇ ਅੱਗੋਂ ਕਿਹਾ ਕਿ ਸਾਡੇ ਘਰ ਇਸ ਨੂੰ ਇਹ ਸਾਰੇ ਕੰਮ ਕਰਨੇ ਪੈਣੇ ਨੇ, ਜੇ ਹੁਣ ਤੋਂ ਸਿੱਖ ਲਵੇਗੀ ਤਾਂ ਚੰਗਾ ਹੈ। ਬਾਪੂ ਨੇ ਕਿਹਾ ਕਿ ਹਜੇ ਤਾਂ ਬੜੀ ਉਮਰ ਪਈ ਹੈ ਇਹ ਸਭ ਕਰਨ ਦੀ। ਫਿਰ ਗੁਰਜੀਤ ਰੋਣ ਲੱਗੀ ਤੇ ਕਿਹਾ ਕਿ ਬਾਪੂ, ਤੂੰ ਤਾਂ ਮੇਰੀਆਂ ਅੱਖਾਂ ਵਿੱਚੋਂ ਕਦੇ ਪਿਆਜ਼ ਕਰਕੇ ਵੀ ਪਾਣੀ ਨਹੀਂ ਸੀ ਆਉਣ ਦਿੱਤਾ, ਅੱਜ ਆਪਣੀ ਧੀ ਨੂੰ ਦੇਖ। ਫਿਰ ਉਹ ਰੋਣ ਲੱਗ ਪਈ। ਓਨੇ ਟਾਈਮ ਨੂੰ ਉਸਦੀ ਬੇਟੀ ਹਰਮਨ ਆਪਣੇ ਹੱਥ ਵਿੱਚ ਇੱਕ ਰੋਟੀ, ਜੋ ਕਿ ਉਹ ਖਾ ਰਹੀ ਸੀ, ਲੈ ਕੇ ਆਈ। ਕਹਿਣ ਲੱਗੀ, ਮੰਮੀ, ਮੰਮੀ, ਤੁਸੀਂ ਇਹ ਵਾਲੀ ਰੋਟੀ ਖਾ ਲਵੋ। ਸਰਬਜੀਤ ਕਮਰੇ 'ਚੋਂ ਆਉਂਦੀ ਹੈ ਤੇ ਕਹਿੰਦੀ ਹੈ, ਮਹਾਰਾਣੀ ਕਿਵੇਂ ਪਈ ਹੈ, ਕੰਮ ਤੇਰੇ ਪਿਓ ਨੇ ਕਰਨਾ ਹੈ। ਗੁਰਜੀਤ ਫਿਰ ਉੱਠ ਕੇ ਕੰਮ ਲੱਗ ਜਾਂਦੀ ਹੈ। ਫਿਰ ਉਸ ਦੀ ਨਨਾਣ ਰਾਜਵੀਰ ਕਾਲਜ 'ਚ ਜਾਂਦੀ ਹੈ। ਉੱਥੇ ਉਹ ਇੱਕ ਮੁੰਡੇ ਨੂੰ ਪਸੰਦ ਕਰਦੀ ਹੈ ਜਿਸ ਦਾ ਨਾਮ ਅਮਨ ਹੁੰਦਾ ਹੈ। ਉਹ ਅਮਨ ਨੂੰ ਵਾਰ-ਵਾਰ ਕਹਿੰਦੀ ਹੈ ਕਿ ਉਸਦੇ ਘਰ ਰਿਸ਼ਤਾ ਭੇਜੇ। ਅਮਨ ਕਹਿੰਦਾ ਹੈ ਕਿ ਜੇਕਰ ਤੇਰੇ ਮਾਪਿਆਂ ਨੇ ਪੁੱਛਿਆ ਕਿ ਮੁੰਡਾ ਕੀ ਕਰਦਾ ਹੈ, ਰਾਜਵੀਰ ਝੱਟ ਬੋਲਦੀ ਹੈ ਕਿ ਤੂੰ ਇਸ ਬਾਰੇ ਵਿੱਚ ਕੁਝ ਗੱਲ ਨਹੀਂ ਕਰੇਂਗਾ ਅਤੇ ਆਪਣੀ ਜਾਤ ਬਰਾਦਰੀ ਬਾਰੇ ਵੀ ਕੋਈ ਗੱਲ ਨਹੀਂ ਕਰੇਂਗਾ। ਫਿਰ ਅਮਨ ਆਪਣੇ ਘਰੇ ਚਲਾ ਜਾਂਦਾ ਹੈ। ਫਿਰ ਉਹ ਰਾਜਵੀਰ ਆਪਣੀ ਮੰਮੀ ਕੋਲ ਆਉਂਦੀ ਹੈ ਤੇ ਆਪਣੀ ਮੰਮੀ ਨੂੰ ਅਮਨ ਨਾਲ ਰਿਸ਼ਤੇ ਲਈ ਮਨਾਉਣ ਲੱਗਦੀ ਹੈ। ਪਹਿਲਾਂ ਤਾਂ ਉਸਦੀ ਮੰਮੀ ਗੁੱਸੇ ਹੋਣ ਲੱਗਦੀ ਹੈ ਕਿ ਇਹ ਤੂੰ ਕੀ ਕਰ ਰਹੀ ਹੈ, ਇਹ ਨਹੀਂ ਹੋ ਸਕਦਾ। ਰਾਜਵੀਰ ਉਹਨਾਂ ਨੂੰ ਧਮਕੀ ਦਿੰਦੀ ਹੈ।
ਕਿ ਰਾਜਵੀਰ ਕਹਿੰਦੀ ਹੈ ਕਿ ਇੱਜ਼ਤ ਨਾਲ ਮੈਨੂੰ ਉਹਦੇ ਨਾਲ ਤੋਰ ਦੇਵੋ, ਨਹੀਂ ਤਾਂ ਇਹ ਨਾ ਹੋਵੇ ਕਿ ਫਿਰ ਕਹੋਗੇ ਕਿ ਸਾਡੀ ਪੱਗ ਰੋਲ ਦਿੱਤੀ। ਵਿਆਹ ਕਰਾਵਾਂਗੀ ਤਾਂ ਬਸ ਅਮਨ ਨਾਲ। ਇਸ ਗੱਲ ਤੋਂ ਸਰਬਜੀਤ ਹੁਣ ਡਰ ਚੁੱਕੀ ਸੀ। ਸਰਬਜੀਤ ਰਾਜਵੀਰ ਨੂੰ ਕਹਿੰਦੀ ਹੈ ਕਿ ਜਦੋਂ ਘਰ ਆਉਣਾ ਤਾਂ ਆਪਣੀ ਜਾਤ ਬਰਾਦਰੀ ਬਾਰੇ ਕੋਈ ਗੱਲ ਨਾ ਕਰਨ, ਮੈਂ ਸਭ ਕੁਝ ਸਾਂਭ ਲਵਾਂਗੀ। ਤੇਰੇ ਪਿਓ ਨੂੰ ਤਾਂ ਮੈਂ ਬੋਲਣ ਹੀ ਨਹੀਂ ਦਿੰਦੀ। ਉਹ ਵੀ ਖੁਸ਼ ਹੋ ਕੇ ਮਾਂ ਦੇ ਗਲ ਨੂੰ ਚੁੰਬੜ ਜਾਂਦੀ ਹੈ। ਰਾਜਵੀਰ ਕਹਿੰਦੀ ਹੈ ਕਿ ਜੇਕਰ ਭਾਬੀ ਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤਾਂ ਸਰਬਜੀਤ ਕਹਿੰਦੀ ਹੈ ਕਿ ਉਸਨੂੰ ਮੈਂ ਪਤਾ ਲੱਗਣ ਦੇਵਾਂਗੀ ਤਾਂ ਹੀ ਲੱਗੇਗਾ। ਇੱਕ ਦਿਨ ਗੁਰਜੀਤ ਚਾਹ ਬਣਾ ਕੇ ਲਿਆਈ। ਉਹ ਜਦੋਂ ਕਰਨ ਨੂੰ ਫੜਾਉਂਦੀ ਹੈ, ਕਰਨ ਜਲਦੀ ਉੱਠ ਤਾਂ ਉੱਠਦਾ ਹੈ ਤੇ ਉਸਦਾ ਹੱਥ ਵੱਜ ਕੇ ਚਾਹ ਡੁੱਲ੍ਹ ਜਾਂਦੀ ਹੈ। ਹੁਣ ਚਾਹ ਗੁਰਜੀਤ ਦੇ ਪੈਰਾਂ ਉੱਤੇ ਪੈ ਗਈ ਤੇ ਕੁਝ ਚਾਹ ਕਰਨ ਦੇ ਹੱਥ 'ਤੇ ਪੈ ਗਈ। ਹੱਥ 'ਤੇ ਜ਼ਿਆਦਾ ਚਾਹ ਪਈ ਨਹੀਂ ਸੀ, ਪਰ ਉਹ ਨਾਟਕ ਜਿਹਾ ਕਰਨ ਲੱਗ ਜਾਂਦਾ ਹੈ। ਕਰਨ ਨੇ ਜ਼ੋਰ ਦਾ ਥੱਪੜ ਗੁਰਜੀਤ ਦੀ ਗੱਲ੍ਹ 'ਤੇ ਮਾਰਿਆ। ਗੁਰਜੀਤ ਦਾ ਜਾ ਕੇ ਬੈੱਡ ਨਾਲ ਸਿਰ ਵੱਜਦਾ। ਜਲਦੀ ਨਾਲ ਸਰਬਜੀਤ ਭੱਜ ਕੇ ਆ ਗਈ, ਗੁਰਜੀਤ ਨੂੰ ਹੀ ਧੱਕੇ ਮਾਰਨ ਲੱਗੀ। ਸਰਬਜੀਤ ਨੇ ਕਿਹਾ ਕਿ ਮੇਰੇ ਵਿਚਾਰੇ ਜਵਾਕ ਦਾ ਹੱਥ ਸਾੜ ਕੇ ਰੱਖ ਦਿੱਤਾ ਹੈ। ਰੌਲੇ ਦੀ ਆਵਾਜ਼ ਸੁਣ ਕੇ ਗੁਰਬਚਨ ਸਿੰਘ ਵੀ ਆ ਗਿਆ। ਸਰਬਜੀਤ ਉੱਚੀ-ਉੱਚੀ ਰੌਲਾ ਪਾਉਣ ਲੱਗੀ ਕਿ ਮੇਰੇ ਵਿਚਾਰੇ ਜਵਾਕ ਨੂੰ ਸਾੜ ਕੇ ਰੱਖ ਦੇਣ ਲੱਗੀ ਸੀ। ਹੁਣ ਗੁਰਬਚਨ ਸਿੰਘ ਨੇ ਜਦ ਦੇਖਿਆ ਗੁਰਜੀਤ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ। ਉਹ ਸਭ ਜਾਣਦਾ ਸੀ। ਚਾਹੁੰਦੇ ਹੋਏ ਵੀ ਉਹ ਗੁਰਜੀਤ ਵਾਸਤੇ ਕੋਈ ਸਟੈਂਡ ਨਹੀਂ ਸੀ ਲੈ ਸਕਦਾ। ਉਸ ਦਿਨ ਹੀ ਗੁਰਜੀਤ ਦਾ ਡੈਡੀ ਗੁਰਜੀਤ ਨੂੰ ਮਿਲਣ ਆ ਗਿਆ। ਜਦੋਂ ਗੁਰਜੀਤ ਦਾ ਡੈਡੀ ਮਿਲਣ ਆਇਆ ਤਾਂ ਉਸ ਨੇ ਆਪਣੀ ਧੀ ਦੇ ਲੱਗੀ ਹੋਈ ਸੱਟ ਦੇਖੀ ਤਾਂ ਉਸਦੇ ਡੈਡੀ ਨੂੰ ਦੇਖ ਕੇ ਸਰਬਜੀਤ ਆਪਣੇ ਨਾਟਕ ਸ਼ੁਰੂ ਕਰ ਦਿੱਤੇ ਤੇ ਕਹਿਣ ਲੱਗੀ ਕਿ ਬੜੀ ਚੰਗੀ ਧੀ ਹੈ, ਇਸ ਤਰ੍ਹਾਂ ਦੀ ਧੀ ਤਾਂ ਰੱਬ ਹਰ ਇੱਕ ਨੂੰ ਦੇਵੇ। ਗੁਰਜੀਤ ਆਪਣੇ ਡੈਡੀ ਵਾਸਤੇ ਪਾਣੀ ਲੈਣ ਚਲੀ ਗਈ। ਸਰਬਜੀਤ ਨਾਟਕ ਕਰਨ ਲੱਗੇ, ਨਹੀਂ ਪੁੱਤ, ਤੂੰ ਬੈਠ ਜਾ। ਉਸ ਟਾਈਮ ਰਾਜਵੀਰ ਵੀ ਉੱਥੇ ਆ ਗਈ। ਸਰਬਜੀਤ ਕਹਿਣ ਲੱਗੀ, ਰਾਜਵੀਰ ਪੁੱਤ, ਪਾਣੀ ਤੇ ਚਾਹ ਲੈ ਕੇ ਆ। ਰਾਜਵੀਰ ਹੁਣ ਪਾਣੀ ਲੈ ਕੇ ਆਈ। ਉਹ ਕਹਿਣ ਲੱਗੀ, ਭਾਬੀ, ਪੀ ਲਓ ਪਾਣੀ। ਹੁਣ ਸਹਿਮੀ ਹੋਈ ਗੁਰਜੀਤ ਵਿਚਾਰੀ ਬੈਠੀ ਸੀ। ਸਰਬਜੀਤ ਦੇ ਨਾਟਕ ਅਜੇ ਵੀ ਚਾਲੂ ਸੀ। ਸਰਬਜੀਤ ਕਰਨ ਲੱਗੀ, ਵੀਰ ਜੀ, ਬੜੀ ਚੰਗੀ ਧੀ ਹੈ। ਕੱਲ੍ਹ ਵਿਚਾਰੀ ਬਾਥਰੂਮ ਵਿੱਚ ਤਿਲਕ ਗਈ ਤਾਂ ਇਸ ਦੇ ਸਿਰ ਵਿੱਚ ਸੱਟ ਲੱਗ ਗਈ। ਵਿਚਾਰੀ ਗੁਰਜੀਤ ਆਪਣੇ ਡੈਡੀ ਨਾਲ ਕੋਈ ਗੱਲ ਨਾ ਕਰ ਸਕੀ। ਫਿਰ ਗੁਰਜੀਤ ਦਾ ਡੈਡੀ ਕਹਿੰਦਾ, ਮੈਂ ਚੱਲਦਾ ਹਾਂ। ਜਾਣ ਲੱਗੇ ਉਸਨੇ ਕਿਹਾ ਕਿ ਆਹ ਤੇਰਾ ਸੂਟ ਹੈ ਅਤੇ ਕਰਨ ਪੁੱਤ ਦਾ ਸੂਟ ਤੇਰੀ ਮੰਮੀ ਨੇ ਭੇਜਿਆ ਹੈ। ਚੰਗਾ ਪੁੱਤ, ਮੈਂ ਚੱਲਦਾ ਹਾਂ। ਜਦੋਂ ਉਸਦਾ ਡੈਡੀ ਗੇਟ ਤੋਂ ਬਾਹਰ ਚਲਾ ਗਿਆ, ਸਰਬਜੀਤ ਨੇ ਆਪਣੇ ਰੰਗ ਵਿਖਾਏ। ਸਰਬਜੀਤ ਨੇ ਜਲਦੀ ਨਾਲ ਸੂਟਾਂ ਵਾਲਾ ਲਿਫਾਫਾ ਗੁਰਜੀਤ ਦੇ ਹੱਥ 'ਚੋਂ ਖਿੱਚਦੀ ਹੋਈ ਕਿਹਾ, ਅਗਲੇ ਅਜੇ ਪਾਟੇ ਨਹੀਂ, ਹੁਣ ਫਿਰ ਨਵੇਂ ਸਿਉਣੇ ਸ਼ੁਰੂ ਕਰ ਦੇਵੇਂਗੀ। ਸਰਬਜੀਤ ਗੁੱਸੇ ਨਾਲ ਗੁਰਜੀਤ ਨੂੰ ਬੋਲਦੀ ਹੈ, ਜਾ ਭਾਂਡੇ ਚੱਕ, ਚੱਲ ਫਿਰ ਰਸੋਈ ਵਿੱਚ ਧੋ। ਹੁਣ ਰਾਜਵੀਰ ਖੁਸ਼ੀ-ਖੁਸ਼ੀ ਭੱਜੀ ਆਉਂਦੀ ਹੈ, ਕਹਿੰਦੀ ਹੈ, ਕਿੰਨਾ ਸੋਹਣਾ ਸੂਟ ਹੈ, ਇਸ ਨੂੰ ਤਾਂ ਮੈਂ ਹੀ ਸਵਾਵਾਂਗੀ। ਗੁਰਜੀਤ ਉਦਾਸ ਹੋਈ ਭਾਂਡੇ ਚੱਕ ਕੇ ਰਸੋਈ 'ਚ ਚਲੀ ਜਾਂਦੀ ਹੈ ਤੇ ਰੋਣ ਲੱਗਦੀ ਹੈ। ਅਮਨ ਹੁਣ ਆਪਣੇ ਮੰਮੀ ਡੈਡੀ ਨਾਲ ਲੈ ਕੇ ਰਾਜਵੀਰ ਦੇ ਘਰ ਆਉਂਦਾ ਹੈ। ਅਮਨ ਜਦੋਂ ਹੁਣ ਰਾਜਵੀਰ ਦੇ ਘਰ ਆਉਂਦਾ ਹੈ ਤਾਂ ਅਮਨ ਆਪਣੇ ਪਰਿਵਾਰ ਨਾਲ ਰਾਜਵੀਰ ਦੇ ਡੈਡੀ ਵੱਲੋਂ ਅਮਨ ਨੂੰ ਇੱਕ ਸਵਾਲ ਕਰਿਆ ਜਾਂਦਾ ਹੈ ਕਿ ਬੇਟਾ, ਤੁਸੀਂ ਕੀ ਕੰਮ ਕਰਦੇ ਹੋ? ਉਸਨੇ ਰਾਜਵੀਰ ਦੀ ਮੰਮੀ ਉੱਥੇ ਰਾਜਵੀਰ ਦੀ ਮੰਮੀ ਝੱਟ ਬੋਲਦੀ ਹੈ ਕਿ ਖਾਂਦੇ ਪੀਂਦੇ ਘਰ ਦਾ ਹੈ, ਆਪਣਾ ਬਿਜ਼ਨਸ ਹੈ, ਹੋਰ ਕੀ ਕੰਮ ਕਾਰ ਕਰਦਾ ਹੋ ਸਕਦਾ ਹੈ। ਫਿਰ ਰਾਜਵੀਰ ਦੇ ਡੈਡੀ ਵੱਲੋਂ ਸਵਾਲ ਕੀਤਾ ਜਾਂਦਾ ਹੈ ਕਿ ਗੋਤ ਕੀ ਹੈ ਆਪਣੀ ਸਰਬਜੀਤ ਵਿੱਚ। ਫਿਰ ਸਰਬਜੀਤ ਵਿੱਚ ਝੱਟ ਬੋਲਦੀ ਹੈ ਕਿ ਗੋਤ ਵਿੱਚ ਕੀ ਰੱਖਿਆ ਹੈ। ਫਿਰ ਰਾਜਵੀਰ ਨੂੰ ਲਿਆਂਦਾ ਜਾਂਦਾ ਹੈ ਕਿ ਰਾਜਵੀਰ ਚਾਹ ਵਾਲੀ ਟਰੇ ਲੈ ਕੇ ਉਹਨਾਂ ਦੇ ਸਾਹਮਣੇ ਆਉਂਦੀ ਹੈ ਤਾਂ ਅਮਨ ਦੀ ਮੰਮੀ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਕੁੜੀ ਪਸੰਦ ਹੈ। ਸਰਬਜੀਤ ਜਲਦੀ ਨਾਲ ਕਹਿੰਦੀ ਹੈ, ਚਲੋ ਚਲੋ, ਰਿਸ਼ਤਾ ਪੱਕਾ ਹੈ, ਜਲਦੀ ਨਾਲ ਮੂੰਹ ਮਿੱਠਾ ਕਰੋ। ਇਸ ਤਰ੍ਹਾਂ ਕਰਕੇ ਅਮਨ ਤੇ ਰਾਜਵੀਰ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ। ਫਿਰ ਅਮਨ ਤੇ ਰਾਜਵੀਰ ਅਗਲੇ ਦਿਨ ਕਾਲਜ ਵਿੱਚ ਮਿਲਦੇ ਨੇ ਤਾਂ ਬਹੁਤ ਖੁਸ਼ ਹੁੰਦੇ ਨੇ। ਫਿਰ ਕੁਝ ਦਿਨ ਬੀਤ ਜਾਂਦੇ ਨੇ ਤਾਂ ਵਿਆਹ ਦੀ ਤਰੀਕ ਪੱਕੀ ਕੀਤੀ ਜਾਂਦੀ ਹੈ। ਫਿਰ ਕਾਲਜ ਵਿੱਚ ਇੱਕ ਦਿਨ ਅਮਨ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਨੂੰ ਆਪਣੇ ਪਰਿਵਾਰ ਆਪਣੇ ਵਿਆਹ ਵਿੱਚ ਇੱਕ ਕਾਰ ਚਾਹੀਦੀ ਹੈ। ਰਾਜਵੀਰ ਹੱਕੀ-ਬੱਕੀ ਹੋ ਕੇ ਕਹਿੰਦੀ ਹੈ ਕਿ ਇਹ ਕੀ ਗੱਲ ਹੈ ਤਾਂ ਆਪਣੇ ਵਿੱਚ ਇਹ ਗੱਲ ਤਾਂ ਆਪਣੇ ਵਿੱਚ ਹੋਈ ਹੀ ਨਹੀਂ ਸੀ। ਅਮਨ ਕਹਿੰਦਾ ਹੈ ਕਿ ਮੈਂ ਰਿਸ਼ਤੇਦਾਰਾਂ ਵਿੱਚ ਕੀ ਮੂੰਹ ਦਿਖਾਵਾਂਗਾ, ਮੈਨੂੰ ਕਾਰ ਚਾਹੀਦੀ ਹੈ। ਘਰ ਆ ਕੇ ਰਾਜਵੀਰ ਆਪਣੀ ਮੰਮੀ ਨੂੰ ਕਾਰ ਲਈ ਮਜਬੂਰ ਕਰਦੀ ਹੈ। ਹੁਣ ਸਰਬਜੀਤ ਗੁਰਬਚਨ ਨੂੰ ਤੇ ਆਪਣੇ ਬੇਟੇ ਕਰਨ ਨੂੰ ਬਿਠਾ ਕੇ ਕਹਿੰਦੀ ਹੈ ਕਿ ਮੈਂ ਤਾਂ ਆਪਣੀ ਧੀ ਨੂੰ ਕਾਰ ਦੇਣੀ ਹੈ। ਕਰਨ ਕਹਿੰਦਾ ਹੈ ਕਿ ਮੰਮੀ, ਕਾਰ ਕਿੱਥੋਂ ਆਵੇਗੀ? ਸਰਬਜੀਤ ਕਹਿੰਦੀ ਹੈ ਕਿ ਮੈਨੂੰ ਪਤਾ ਨਹੀਂ, ਤੁਸੀਂ ਇਹ ਤੁਹਾਨੂੰ ਦੋਵਾਂ ਨੂੰ ਪਤਾ ਹੈ। ਉਹ ਉਹਨਾਂ ਨੂੰ ਕਾਰ ਵਾਸਤੇ ਕਹਿੰਦੀ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਅਮਨ ਤੇ ਰਾਜਵੀਰ ਦਾ ਵਿਆਹ ਹੋ ਜਾਂਦਾ ਹੈ। ਅਮਨ ਰਾਜਵੀਰ ਨੂੰ ਵਿਆਹ ਕੇ ਇੱਕ ਬੜੀ ਬੜੀ ਵੱਡੀ ਕੋਠੀ ਵਿੱਚ ਲੈ ਕੇ ਆਉਂਦਾ ਹੈ। ਹੁਣ ਦੋਵੇਂ ਬੜੇ ਖੁਸ਼ ਹੁੰਦੇ ਨੇ। ਕੁਝ ਸਮਾਂ ਵਧੀਆ ਲੰਘਦਾ ਹੈ। ਕੁਝ ਦਿਨਾਂ ਬਾਅਦ ਅਮਨ ਰਾਜਵੀਰ ਨੂੰ ਮਜਬੂਰ ਕਰਦਾ ਹੈ ਕਿ ਉਸ ਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ ਹੈ ਤੇ ਆਪਣੇ ਘਰ ਵਿੱਚੋਂ ਪੈਸੇ ਲੈ ਕੇ ਹੁਣ ਰਾਜਵੀਰ ਆਪਣੀ ਮੰਮੀ ਕੋਲ ਜਾਂਦੀ ਹੈ। ਉਹ ਅੱਗੋਂ ਰੋਣ ਲੱਗਦੀ ਹੈ ਤੇ ਤੁਸੀਂ ਉਸਦੀ ਮੰਮੀ ਗੁਰਜੀਤ ਕੋਲ ਜਾਂਦੀ ਹੈ। ਗੁਰਜੀਤ ਆਪਣੇ ਕਮਰੇ ਵਿੱਚ ਸਫਾਈ ਕਰ ਰਹੀ ਹੁੰਦੀ ਹੈ। ਸਰਬਜੀਤ ਗੁੱਸੇ ਵਿੱਚ ਜਾ ਕੇ ਬੋਲਦੀ ਹੈ, ਕੁੜੀਏ, ਆਪਣੇ ਗਹਿਣੇ ਦੇ। ਗੁਰਜੀਤ ਡਰਦੀ ਹੋਈ ਆਵਾਜ਼ ਵਿੱਚ ਕਹਿੰਦੀ ਹੈ ਕਿ ਮੰਮੀ, ਤੁਹਾਡੇ ਵੱਲੋਂ ਦਿੱਤੇ ਗਏ ਗਹਿਣੇ ਤਾਂ ਤੁਸੀਂ ਮੈਥੋਂ ਪਹਿਲਾਂ ਹੀ ਲੈ ਚੁੱਕੇ ਹੋ। ਹੁਣ ਤਾਂ ਮੇਰੇ ਕੋਲ ਮੇਰੇ ਬਾਪੂ ਬੇਬੇ ਵਾਲੇ ਗਹਿਣੇ ਹਨ। ਸਰਬਜੀਤ ਗੁਰਜੀਤ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਜ਼ਿਆਦਾ ਜ਼ੁਬਾਨ ਚਲਾਉਣ ਦੀ ਲੋੜ ਨਹੀਂ, ਜਲਦੀ ਗਹਿਣੇ ਦੇ, ਮੇਰੀ ਧੀ ਦਾ ਘਰ ਉੱਜੜਨ ਲੱਗਦਾ ਹੈ, ਇਸ ਨੂੰ ਆਪਣੇ ਗਹਿਣਿਆਂ ਦੀ ਪਈ ਹੈ। ਗੁਰਜੀਤ ਰੋਂਦੀ ਹੋਈ ਆਪਣਾ ਸੈੱਟ ਕੱਢ ਕੇ ਸਰਬਜੀਤ ਨੂੰ ਦੇ ਦਿੰਦੀ ਹੈ। ਸਰਬਜੀਤ ਕਹਿੰਦੀ ਹੈ ਕਿ ਇਸ ਗੱਲ ਦੀ ਭਿਣਕ ਵੀ ਕਿਸੇ ਨੂੰ ਲੱਗੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੈ। ਸਰਬਜੀਤ ਹੁਣ ਖੁਸ਼ ਹੋ ਜਾਂਦੀ ਹੈ। ਸੈੱਟ ਜਾ ਕੇ ਰਾਜਵੀਰ ਨੂੰ ਦਿੰਦੀ ਹੈ। ਕੁਝ ਟਾਈਮ ਬਾਅਦ ਰਾਜਵੀਰ ਆਪਣੇ ਘਰ ਚਲੀ ਜਾਂਦੀ ਹੈ। ਰਾਜਵੀਰ ਜਾਂਦੇ ਘਰ ਪਹੁੰਚਦੀ ਹੈ ਤਾਂ ਉਹ ਕਮਰੇ ਵਿੱਚ ਲਿਜਾ ਕੇ ਸੈੱਟ ਅਮਨ ਨੂੰ ਦਿੰਦੀ ਹੈ ਤੇ ਅਮਨ ਕਹਿੰਦਾ ਹੀ ਹੈ ਕਿ ਮੈਂ ਤੈਨੂੰ ਪਰੇਸ਼ਾਨੀ ਵਿੱਚ ਨਹੀਂ ਦੇਖ ਸਕਦੀ।
ਦੇਖ ਸਕਦਾ। ਤੁਸੀਂ ਇਸ ਨੂੰ ਵੇਚ ਕੇ ਜੋ ਪੈਸੇ ਆਉਣਗੇ, ਉਸ ਨਾਲ ਆਪਣਾ ਕੰਮ ਚਲਾ ਲੈਣਾ। ਹੁਣ ਅਮਨ ਖੁਸ਼ੀ-ਖੁਸ਼ੀ ਉਸ ਨੂੰ ਲੈ ਕੇ ਚਲਾ ਜਾਂਦਾ ਹੈ। ਇਸ ਤਰ੍ਹਾਂ ਕੁਝ ਦਿਨ ਬੀਤਦੇ ਨੇ। ਅਮਨ ਤੇ ਉਸਦੀ ਸੱਸ ਕਹਿੰਦੇ ਨੇ ਕਿ ਆਪਣੀ ਕੋਠੀ ਉੱਤੇ ਤੇਰੇ ਚਾਚੇ ਸਹੁਰੇ ਨੇ ਕਬਜ਼ਾ ਕਰ ਲਿਆ ਹੈ ਤੇ ਆਪਾਂ ਨੂੰ ਕੋਠੀ ਨੂੰ ਛੱਡਣਾ ਪੈਣਾ ਹੈ। ਹੁਣ ਉਹ ਇੱਕ ਪੁਰਾਣੇ ਟੁੱਟੇ ਜਿਹੇ ਘਰ ਵਿੱਚ ਸਾਰਾ ਸਮਾਨ ਲੈ ਕੇ ਚਲੇ ਜਾਂਦੇ ਨੇ। ਫਿਰ ਗੁਰਬਚਨ ਸਿੰਘ ਦੇ ਦਿਲ ਵਿੱਚ ਖੋਹ ਪੈਂਦੀ ਹੈ। ਉਹ ਸਰਬਜੀਤ ਨੂੰ ਕਹਿੰਦਾ ਹੈ ਕਿ ਮੈਂ ਆਪਣੀ ਗੁੱਡੋ ਨੂੰ ਮਿਲਣਾ। ਸਰਬਜੀਤ ਉਸ ਨੂੰ ਗੁੱਸੇ ਨਾਲ ਟੋਕਦੀ ਹੈ, ਕਹਿੰਦੀ ਹੈ ਕਿ ਥੋੜ੍ਹੇ ਦਿਨਾਂ ਨੂੰ ਦੀਵਾਲੀ ਹੈ, ਨਾਲੇ ਦੇ ਆਇਓ ਤੇ ਨਾਲੇ ਮਿਲ ਆਇਓ ਆਪਣੀ ਧੀ ਰਾਣੀ ਨੂੰ ਆਪਣੇ ਘਰੇ। ਉਹ ਬਹੁਤ ਖੁਸ਼ ਹੈ, ਪਰ ਗੁਰਬਚਨ ਸਿੰਘ ਦਾ ਦਿਲ ਨਹੀਂ ਮੰਨਦਾ। ਗੁਰਬਚਨ ਸਿੰਘ ਆਪਣੀ ਧੀ ਵਾਸਤੇ ਕੁਝ ਸਮਾਨ ਲੈ ਕੇ ਉਸ ਦੇ ਘਰ ਨੂੰ ਤੁਰ ਪੈਂਦਾ ਹੈ। ਜਦੋਂ ਉੱਥੇ ਜਾ ਕੇ ਉਹ ਘਰ ਜਾਂਦਾ ਹੈ ਤਾਂ ਘਰ ਵਿੱਚ ਕੋਈ ਹੋਰ ਆਦਮੀ ਹੁੰਦਾ ਹੈ। ਉਹ ਕਹਿੰਦਾ ਹੈ ਕਿ ਅਮਨ, ਰਾਜਵੀਰ ਕਿੱਥੇ ਆ, ਉਹਨਾਂ ਨੂੰ ਬੁਲਾਵੋ। ਉਹ ਆਦਮੀ ਕਹਿੰਦਾ ਹੈ ਕਿ ਉਹ ਕੌਣ ਨੇ, ਅਮਨ ਕੌਣ ਹੈ, ਰਾਜਵੀਰ ਇੱਥੇ ਕੋਈ ਨਹੀਂ ਰਹਿੰਦਾ। ਹੁਣ ਗੁਰਬਚਨ ਸਿੰਘ ਪੜੋਸ ਤੋਂ ਪਤਾ ਕਰਦੇ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਪਿਛਲੀ ਗਲੀ ਵਿੱਚ ਰਹਿੰਦੇ ਨੇ। ਜਦੋਂ ਗੁਰਬਚਨ ਸਿੰਘ ਆਪਣੀ ਧੀ ਦੇ ਘਰ ਪਹੁੰਚਦਾ ਹੈ ਤੇ ਦੇਖਦਾ ਹੈ ਕਿ ਟੁੱਟੇ ਜਿਹੇ ਘਰ ਵਿੱਚ ਰਾਜਵੀਰ ਅੰਦਰੋਂ ਬਾਹਰ ਤੁਰੀ ਆਉਂਦੀ ਹੈ। ਗੁਰਬਚਨ ਸਿੰਘ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰਾਜਵੀਰ ਰੋਂਦੀ ਹੋਈ ਆਪਣੇ ਡੈਡੀ ਦੇ ਗਲ ਲੱਗ ਜਾਂਦੀ ਹੈ। ਗੁਰਬਚਨ ਸਿੰਘ ਬੋਲਦਾ ਹੈ, ਇਹ ਮੈਂ ਕੀ ਦੇਖ ਰਿਹਾ ਹਾਂ? ਰਾਜਵੀਰ ਕਹਿੰਦੀ ਹੈ ਕਿ ਡੈਡੀ ਜੀ, ਸਾਡੇ ਘਰ ਉੱਤੇ ਚਾਚਾ ਜੀ ਨੇ ਕਬਜ਼ਾ ਕਰ ਲਿਆ ਹੈ, ਬਸ ਥੋੜ੍ਹੇ ਦਿਨਾਂ ਦੀ ਗੱਲ ਹੈ, ਫਿਰ ਕਬਜ਼ਾ ਛੁਡਾ ਕੇ ਅਸੀਂ ਉਸ ਘਰ ਵਿੱਚ ਚਲੇ ਜਾਣਾ ਹੈ। ਗੁਰਬਚਨ ਸਿੰਘ ਬਹੁਤ ਦੁਖੀ ਹੁੰਦਾ ਹੈ ਤੇ ਘਰ ਚਲਾ ਜਾਂਦਾ ਹੈ। ਗੁਰਬਚਨ ਸਿੰਘ ਦਾ ਘਰ ਜਾ ਕੇ ਸਰਬਜੀਤ ਨਾਲ ਲੜਦਾ ਹੈ, ਇਹ ਸਾਰਾ ਕੁਝ ਤੇਰਾ ਕੀਤਾ ਧਰਿਆ ਹੈ। ਸਰਬਜੀਤ ਗੁੱਸੇ ਵਿੱਚ ਬੋਲਦੀ ਹੈ ਕਿ ਮੈਂ ਕੱਲੀ ਨੇ ਨਹੀਂ ਕਰਿਆ, ਤੁਸੀਂ ਸਾਰੇ ਵੀ ਉਦੋਂ ਨਾਲ ਸੀ, ਪਰ ਹੁਣ ਹੋਰ ਕੀ ਕਰ ਸਕਦਾ ਹੈ। ਇਸ ਤਰ੍ਹਾਂ ਕੁਝ ਸਮਾਂ ਹੋਰ ਲੰਘਦਾ ਹੈ।
ਅਮਨ ਸ਼ਰਾਬ ਪੀ ਕੇ ਘਰ ਆਉਣ ਲੱਗਦਾ ਹੈ। ਇੱਕ ਦਿਨ ਸਾਈਕਲ ਲੈ ਕੇ ਸ਼ਰਾਬ ਪੀ ਕੇ ਘਰ ਆਇਆ। ਜਦੋਂ ਉਹ ਡਿੱਗਣ ਲੱਗਦਾ ਹੈ, ਰਾਜਵੀਰ ਭੱਜ ਕੇ ਉਸਨੂੰ ਫੜਦੀ ਹੈ। ਰਾਜਵੀਰ ਕਹਿੰਦੀ ਹੈ ਕਿ ਅੱਜ ਫਿਰ ਸ਼ਰਾਬ ਪੀ ਕੇ ਆਇਆ ਹੈ। ਅਮਨ ਥੱਪੜ ਉਸਦੇ ਮੂੰਹ ਉੱਪਰ ਮਾਰਦਾ ਹੈ। ਜਲਦੀ ਨਾਲ ਅਮਨ ਦੀ ਮੰਮੀ ਭੱਜ ਕੇ ਆਉਂਦੀ ਹੈ, ਕਹਿੰਦੀ ਹੈ ਕਿ ਹੋਇਆ ਕੀ ਹੈ? ਅਮਨ ਬੋਲਦਾ ਹੈ, ਇਹ ਕਹਿੰਦੀ ਹੈ ਕਿ ਮੈਂ ਸ਼ਰਾਬ ਪੀ ਕੇ ਆਉਂਦਾ ਹਾਂ। ਅਮਨ ਦੀ ਮੰਮੀ ਬੋਲਦੀ ਹੈ ਕਿ ਫਿਰ ਕੀ ਹੋਇਆ, ਜੇ ਮੇਰਾ ਪੁੱਤ ਸ਼ਰਾਬ ਪੀ ਕੇ ਆਇਆ ਹੈ ਤਾਂ ਉਹ ਕਿਹੜਾ ਤੇਰੇ ਪਿਓ ਦੇ ਘਰੋਂ ਪੀਂਦਾ ਹੈ। ਰਾਜਵੀਰ ਹੁਣ ਰੋਣ ਲੱਗਦੀ ਹੈ। ਇਸੇ ਤਰ੍ਹਾਂ ਕਾਫੀ ਦਿਨ ਲੰਘ ਜਾਂਦੇ ਨੇ। ਫਿਰ ਲੋਹੜੀ ਦਾ ਤਿਉਹਾਰ ਹੁੰਦਾ ਹੈ। ਕੁਝ ਔਰਤਾਂ ਮੁਹੱਲੇ ਵਿੱਚੋਂ ਰਾਜਵੀਰ ਦੇ ਘਰ ਲੋਹੜੀ ਦੇਣ ਆਉਂਦੀਆਂ ਨੇ। ਇੱਕ ਔਰਤ ਅੱਗੇ ਹੋ ਕੇ ਆਵਾਜ਼ ਮਾਰਦੀ ਹੈ ਕਿ ਪੁੱਤ, ਆ ਕੇ ਲੋਹੜੀ ਲੈ ਜਾ। ਜਦੋਂ ਰਾਜਵੀਰ ਬਾਹਰ ਆਉਂਦੀ ਹੈ ਤਾਂ ਰਾਜਵੀਰ ਕਹਿੰਦੀ ਹੈ, ਆਂਟੀ ਆ ਜਾਓ, ਬੈਠੋ। ਉਹ ਔਰਤ ਉਸਦੀ ਥਾਲੀ ਵਿੱਚ ਮੂੰਗਫਲੀ ਪਾ ਕੇ ਕਹਿੰਦੀ ਹੈ ਕਿ ਪੁੱਤ, ਤੇਰੇ ਨਾਲ ਤਾਂ ਬਾਹਲਾ ਮਾੜਾ ਹੋਇਆ। ਰਾਜਵੀਰ ਕਹਿੰਦੀ ਹੈ ਕਿ ਨਹੀਂ ਆਂਟੀ, ਕੁਝ ਦਿਨ ਦੀ ਗੱਲ ਹੈ, ਅਸੀਂ ਚਾਚਾ ਜੀ ਕੋਲੋਂ ਕਬਜ਼ਾ ਛੁਡਾ ਹੀ ਲੈਣਾ ਹੈ ਕੋਠੀ ਤਾਂ। ਉਹ ਔਰਤ ਹੈਰਾਨੀ ਵਿੱਚ ਕਹਿੰਦੀ ਹੈ ਕਿ ਜਿਸ ਕੋਠੀ ਦਾ ਉਹ ਕਹਿੰਦੇ ਹੈ ਕਿ ਤੇਰੇ ਨਾਲ ਝੂਠ ਬੋਲਿਆ ਹੈ ਗਿਆ, ਅਮਨ ਦੀ ਤਾਂ ਕੋਈ ਕੋਠੀ ਨਹੀਂ ਹੈ, ਅਮਨ ਦਾ ਇਹੀ ਘਰ ਹੈ। ਉਹ ਤਾਂ ਇਹ ਕੋਠੀ ਤਾਂ ਇਹਨਾਂ ਨੇ ਕੁਝ ਦਿਨਾਂ ਲਈ ਵਿਆਹ ਕਰਕੇ ਕਿਰਾਏ 'ਤੇ ਲਈ ਸੀ ਤੇ ਕਾਰ ਅਮਨ ਨੇ ਆਪਣੇ ਨਸ਼ੇ ਕਰਕੇ ਆਪਣੇ ਦੋਸਤ ਸੰਦੀਪ ਨੂੰ ਵੇਚ ਦਿੱਤੀ ਹੈ। ਉਹ ਕਹਿੰਦੀ ਹੈ ਕਿ ਇਹ ਤਾਂ ਪਹਿਲਾਂ ਤੋਂ ਹੀ ਵਾਧੂ ਨਸ਼ਾ ਕਰਦਾ ਹੈ। ਇਹ ਸੁਣ ਕੇ ਰਾਜਵੀਰ ਤਾਂ ਖੜ੍ਹੇ ਦੀ ਖੜ੍ਹੀ ਰਹਿ ਗਈ। ਰਾਜਵੀਰ ਰੋਣ ਲੱਗਦੀ ਹੈ। ਫਿਰ ਰਾਜਵੀਰ ਅੰਦਰ ਨੂੰ ਜਾਂਦੀ ਹੈ ਤਾਂ ਜਦ ਉਹ ਅੰਦਰ ਜਾਣ ਵਾਸਤੇ ਦਰਵਾਜ਼ਾ ਖੋਲ੍ਹਣ ਲੱਗਦੀ ਹੈ ਕਿ ਉਹ ਅਮਨ ਨੂੰ ਪੁੱਛਦੀ ਹੈ ਕਿ ਉਹਨਾਂ ਨੇ ਇੱਦਾਂ ਕਿਉਂ ਕੀਤਾ। ਅਜੇ ਦਰਵਾਜ਼ਾ ਥੋੜ੍ਹਾ ਜਿਹਾ ਹੀ ਖੁੱਲ੍ਹਿਆ ਸੀ। ਉੱਧਰੋਂ ਦਰਵਾਜ਼ੇ ਦੀ ਝੀਥ ਵਿੱਚੋਂ ਦੇਖਦੀ ਹੈ, ਅਮਨ ਆਪਣੇ ਆਪ ਨੂੰ ਟੀਕਾ ਲਗਾ ਰਿਹਾ ਹੁੰਦਾ ਹੈ। ਉਹ ਬਹੁਤ ਜ਼ਿਆਦਾ ਰੋਣ ਲੱਗਦੀ ਹੈ। ਰਾਜਵੀਰ ਦੂਜੇ ਕਮਰੇ ਵਿੱਚ ਜਾਂਦੀ ਹੈ। ਫਿਰ ਉਹ ਆਪਣੇ ਆਟੇ ਵਾਲੀ ਡਰੰਮੀ ਖੋਲ੍ਹਦੀ ਹੈ। ਉਸ ਵਿੱਚੋਂ ਆਟਾ ਖਤਮ ਹੁੰਦਾ ਹੈ।
ਉਹ ਬਹੁਤ ਜ਼ਿਆਦਾ ਰੋਣ ਲੱਗਦੀ ਹੈ। ਉਸ ਨੂੰ ਉਹ ਦਿਨ ਯਾਦ ਆਉਂਦੇ ਨੇ ਜਦੋਂ ਉਹ ਸਾਰੇ ਬੈਠ ਕੇ ਰੋਟੀ ਖਾ ਰਹੇ ਹੁੰਦੇ ਨੇ ਤੇ ਗੁਰਜੀਤ ਰੋਟੀ ਫੜਾ ਰਹੀ ਹੁੰਦੀ ਹੈ। ਜਦੋਂ ਗੁਰਜੀਤ ਦੀ ਰੋਟੀ ਖਾਣ ਦੀ ਵਾਰੀ ਆਉਂਦੀ ਹੈ ਤਾਂ ਰੋਟੀ ਖਤਮ ਹੋ ਜਾਂਦੀ ਹੈ। ਸਰਬਜੀਤ ਕਿਸੇ ਤਰ੍ਹਾਂ ਉਹਨੂੰ ਕਹਿੰਦੀ ਹੈ ਕਿ ਜੇ ਇੱਕ ਦਿਨ ਰੋਟੀ ਨਾ ਖਾਵੇਂਗੀ ਤਾਂ ਮਰ ਨਹੀਂ ਚੱਲੀ। ਹੁਣ ਰਾਜਵੀਰ ਬਹੁਤ ਜ਼ਿਆਦਾ ਰੋ ਰਹੀ ਸੀ। ਇਹ ਸਭ ਯਾਦ ਕਰਕੇ ਕਹਿੰਦੀ ਹੈ ਕਿ ਇਹ ਸਭ ਮੈਂ ਆਪ ਹੀ ਕਰਿਆ ਹੈ। ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਪੈ ਗਈਆਂ। ਫਿਰ ਰਾਜਵੀਰ ਨੇ ਇੱਕ ਫੈਸਲਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਖਤਮ ਕਰ ਲਵੇਗੀ। ਫਿਰ ਅੱਜ ਰਾਜਵੀਰ ਨੇ ਆਪਣੀ ਚੁੰਨੀ ਨੂੰ ਪੱਖੇ ਨਾਲ ਪਾ ਕੇ ਆਪਣੇ ਗਲ ਨੂੰ ਫਾਹਾ ਲਾ ਲੈਂਦੀ ਹੈ। ਉਸ ਦੀਆਂ ਅੱਖਾਂ ਅੱਗੇ ਗੁਰਜੀਤ ਨਾਲ ਕੀਤਾ ਹੋਇਆ ਸਭ ਕੁਝ ਯਾਦ ਆ ਰਿਹਾ ਸੀ। ਉਸ ਤਰਫ ਗੁਰਜੀਤ ਸੋਚ ਰਹੀ ਸੀ, ਜੇਕਰ ਉਹ ਆਪਣੇ ਬਾਪੂ ਨੂੰ ਕੁਝ ਦੱਸੇਗੀ ਤਾਂ ਉਸਦਾ ਬਾਪੂ ਦੁਖੀ ਹੋਵੇਗਾ। ਅਜੇ ਉਸ ਦੀਆਂ ਦੋ ਭੈਣਾਂ ਹੋਰ ਵੀ ਨੇ। ਗੁਰਜੀਤ ਦੇ ਮਨ 'ਚ ਕਿਹਾ, ਪਹਿਲਾਂ ਤਾਂ ਮੈਂ ਇਕੱਲੀ ਸੀ, ਹੁਣ ਮੇਰੀ ਉਹ ਟਿੱਡੀ ਜਿਹੀ ਵੀ ਮੇਰੇ ਨਾਲ ਹੈ। ਗੁਰਜੀਤ ਰੋਣ ਲੱਗੇ। ਇਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲੈਂਦੀ ਹੈ। ਜ਼ਿੰਦਗੀ ਸਰਬਜੀਤ ਨੇ ਜੋ ਕੁਝ ਗੁਰਜੀਤ ਨਾਲ ਕੀਤਾ, ਉਸ ਦਾ ਕੀਤਾ ਰਾਜਵੀਰ ਨੂੰ ਵੀ ਭੁਗਤਣਾ ਪਿਆ। ਹੁਣ ਸਰਬਜੀਤ ਨੂੰ ਸਮਝ ਆ ਚੁੱਕੀ ਸੀ, ਜੋ ਬੀਜਾਂਗੇ ਉਹੀ ਵੱਢਾਂਗੇ। ਹੁਣ ਸਰਬਜੀਤ ਨੇ ਗੁਰਬਚਨ ਸਿੰਘ ਤੇ ਜ਼ਿੰਦਗੀ ਵਿੱਚੋਂ ਸਕੂਨ ਚਲਾ ਗਿਆ ਸੀ। ਹੁਣ ਸਰਬਜੀਤ ਵੀ ਆਪਣੀ ਧੀ ਦੇ ਕੰਮ ਵਿੱਚ ਹਮੇਸ਼ਾ ਬੈਠੀ ਰਹਿੰਦੀ ਹੈ। ਹੁਣ ਗੁਰਜੀਤ ਆਪਣੇ ਘਰ ਵਿੱਚ ਪਹਿਲਾਂ ਨਾਲੋਂ ਸੁਖੀ ਵਸਣ ਲੱਗੀ ਅਤੇ ਕਰਨ ਦਾ ਵਿਹਾਰ ਵੀ ਵਧੀਆ ਹੋ ਗਿਆ। ਦੋਸਤੋ, ਇਹ ਸੀ ਅੱਜ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।